ਇੱਕ ਖੂਹ ਵਿੱਚ ਕਈ ਡੱਡੂ ਰਹਿੰਦੇ ਸਨ। ਡੱਡੂਆਂ ਦੇ ਰਾਜੇ ਦਾ ਨਾਂ ਗੰਗਾਦੱਤ ਸੀ। ਉਹ ਬਹੁਤ ਝਗੜਾਲੂ ਸੀ। ਆਲੇ-ਦੁਆਲੇ ਦੋ-ਤਿੰਨ ਹੋਰ ਖੂਹ ਸਨ, ਜਿਨ੍ਹਾਂ ਵਿੱਚ ਡੱਡੂ ਰਹਿੰਦੇ ਸਨ। ਹਰੇਕ ਖੂਹ ਦੇ ਡੱਡੂਆਂ ਦਾ ਆਪਣਾ ਰਾਜਾ ਸੀ। ਗੰਗਾਦੱਤ ਹਰ ਰਾਜੇ ਨਾਲ ਕਿਸੇ ਨਾ ਕਿਸੇ ਮੁੱਦੇ 'ਤੇ ਝਗੜਾ ਕਰਦਾ ਰਹਿੰਦਾ ਸੀ। ਉਹ ਕੋਈ ਗਲਤ ਕੰਮ ਕਰਕੇ ਆਪਣੀ ਮੂਰਖਤਾ ਸ਼ੁਰੂ ਕਰ ਦਿੰਦਾ ਤੇ ਕੋਈ ਸਿਆਣਾ ਡੱਡੂ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ। ਫਿਰ ਮੌਕਾ ਮਿਲਣ 'ਤੇ ਉਸ ਦੇ ਪਾਲੇ ਹੋਏ ਡੱਡੂਆਂ ਤੋਂ ਗੁੰਡਿਆਂ ਨੂੰ ਲੈ ਕੇ ਉਸਤਾਦ ਨੂੰ ਕੁੱਟਦਾ। ਖੂਹ ਦੇ ਡੱਡੂ ਗੰਗਾਦੱਤ ਦੇ ਇਸ ਵਿਹਾਰ ਤੋਂ ਬਹੁਤ ਗੁੱਸੇ ਵਿੱਚ ਸਨ। ਦਰਅਸਲ ਗੰਗਾਦੱਤ ਆਪਣੀਆਂ ਸਾਰੀਆਂ ਮੁਸੀਬਤਾਂ ਲਈ ਦੂਜਿਆਂ ਨੂੰ ਦੋਸ਼ੀ ਠਹਿਰਾਉਂਦਾ ਸੀ। ਇੱਕ ਦਿਨ ਗੰਗਾਦੱਤ ਦੀ ਗੁਆਂਢੀ ਡੱਡੂ ਰਾਜੇ ਨਾਲ ਬਹੁਤ ਲੜਾਈ ਹੋਈ। ਤੂੰ ਤੂੰ ਮੈਂ ਮੈਂ ਹੋਈ। ਗੰਗਾਦੱਤ ਨੇ ਆਪਣੇ ਖੂਹ 'ਤੇ ਆ ਕੇ ਬਾਕੀ ਡੱਡੂਆਂ ਨੂੰ ਦੱਸਿਆ ਕਿ ਗੁਆਂਢੀ ਰਾਜੇ ਨੇ ਉਸ ਦੀ ਬੇਇੱਜ਼ਤੀ ਕੀਤੀ ਹੈ ਅਤੇ ਇਸ ਬੇਇੱਜ਼ਤੀ ਦਾ ਬਦਲਾ ਲੈਣ ਲਈ ਉਸ ਨੂੰ ਆਪਣੇ ਡੱਡੂਆਂ ਨੂੰ ਗੁਆਂਢੀ ਦੇ ਖੂਹ 'ਤੇ ਹਮਲਾ ਕਰਨ ਲਈ ਕਿਹਾ। ਪਰ ਸਭ ਨੂੰ ਪਤਾ ਸੀ ਕਿ ਝਗੜਾ ਗੰਗਾਦੱਤ ਨੇ ਹੀ ਸ਼ੁਰੂ ਕੀਤਾ ਹੋਵੇਗਾ। ਤਾਂ ਕੁਝ ਸਿਆਣੇ ਡੱਡੂਆਂ ਨੇ ਇਕਜੁੱਟ ਹੋ ਕੇ ਇੱਕ ਆਵਾਜ਼ ਵਿੱਚ ਕਿਹਾ, ਰਾਜਨ, ਸਾਡੇ ਗੁਆਂਢੀ ਖੂਹ ਵਿੱਚ ਦੁੱਗਣੇ ਡੱਡੂ ਹਨ। ਉਹ ਸਾਡੇ ਨਾਲੋਂ ਸਿਹਤਮੰਦ ਅਤੇ ਮਜ਼ਬੂਤ ਹਨ। ਅਸੀਂ ਇਹ ਲੜਾਈ ਨਹੀਂ ਲੜਾਂਗੇ। ਗੰਗਾਦੱਤ ਹੈਰਾਨ ਰਹਿ ਗਿਆ ਅਤੇ ਬੁਰੀ ਤਰ੍ਹਾਂ ਕੰਬ ਗਿਆ। ਉਸਨੇ ਆਪਣੇ ਮਨ ਵਿੱਚ ਫੈਸਲਾ ਕਰ ਲਿਆ ਕਿ ਇਹਨਾਂ ਗੱਦਾਰਾਂ ਨੂੰ ਵੀ ਸਬਕ ਸਿਖਾਉਣਾ ਪਵੇਗਾ। ਗੰਗਾਦੱਤ ਨੇ ਆਪਣੇ ਪੁੱਤਰਾਂ ਨੂੰ ਬੁਲਾਇਆ ਅਤੇ ਉਕਸਾਇਆ, ਬੇਟਾ, ਗੁਆਂਢੀ ਰਾਜੇ ਨੇ ਤੁਹਾਡੇ ਪਿਤਾ ਦਾ ਬਹੁਤ ਅਪਮਾਨ ਕੀਤਾ ਹੈ। ਜਾਓ, ਉਸ ਰਾਜੇ ਦੇ ਪੁੱਤਰਾਂ ਨੂੰ ਇਸ ਤਰ੍ਹਾਂ ਕੁੱਟੋ ਕਿ ਉਹ ਪਾਣੀ ਮੰਗਣ ਲੱਗ ਪੈਣ। ਗੰਗਾਦੱਤ ਦੇ ਪੁੱਤਰ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗੇ। ਆਖਰਕਾਰ ਵੱਡੇ ਪੁੱਤਰ ਨੇ ਕਿਹਾ, ਪਿਤਾ ਜੀ, ਤੁਸੀਂ ਸਾਨੂੰ ਕਦੇ ਗੜਬੜ ਨਹੀਂ ਹੋਣ ਦਿੱਤੀ। ਡੱਡੂਆਂ ਨੂੰ ਤਾਕਤ, ਹਿੰਮਤ ਅਤੇ ਜੋਸ਼ ਤਾਅਨੇ ਮਾਰਨ ਨਾਲ ਹੀ ਮਿਲਦਾ ਹੈ। ਤੁਸੀਂ ਹੀ ਦੱਸੋ, ਅਸੀਂ ਬਿਨਾਂ ਹਿੰਮਤ ਅਤੇ ਜੋਸ਼ ਦੇ ਕਿਸ ਨੂੰ ਕੀ ਮਾਰਾਂਗੇ? ਹੁਣ ਗੰਗਾਦੱਤ ਸਭ ਤੋਂ ਵੱਧ ਚਿੜਿਆ। ਇੱਕ ਦਿਨ ਉਹ ਬੁੜਬੁੜਾਉਂਦਾ ਹੋਇਆ ਖੂਹ ਵਿੱਚੋਂ ਨਿਕਲ ਗਿਆ ਅਤੇ ਇੱਧਰ-ਉੱਧਰ ਘੁੰਮਣ ਲੱਗਾ। ਉਸ ਨੇ ਨੇੜੇ ਹੀ ਇੱਕ ਭਿਆਨਕ ਸੱਪ ਨੂੰ ਟੋਏ ਵਿੱਚ ਵੜਦਿਆਂ ਦੇਖਿਆ। ਇਹ ਦੇਖ ਕੇ ਉਸ ਦੀ ਅੱਖਾਂ ਵਿੱਚ ਚਮਕ ਆ ਗਈ। ਜਦੋਂ ਤੁਸੀਂ ਆਪਣੇ ਦੁਸ਼ਮਣ ਬਣ ਜਾਂਦੇ ਹੋ ਤਾਂ ਦੁਸ਼ਮਣ ਨੂੰ ਦੋਸਤ ਬਣਾ ਲੈਣਾ ਚਾਹੀਦਾ ਹੈ। ਇਹ ਸੋਚ ਕੇ ਬਿੱਲ ਕੋਲ ਗਿਆ ਅਤੇ ਬੋਲਿਆ, ਨਾਗਦੇਵ, ਮੇਰਾ ਸਲਾਮ। ਨਾਗਦੇਵ ਚੀਕਿਆ, ਓਏ ਡੱਡੂ, ਮੈਂ ਤੇਰਾ ਦੁਸ਼ਮਣ ਹਾਂ। ਮੈਂ ਤੈਨੂੰ ਖਾ ਸਕਦਾ ਹਾਂ ਤੇ ਤੂੰ ਮੇਰੇ ਹੀ ਬਿੱਲ ਦੇ ਸਾਹਮਣੇ ਆ ਕੇ ਮੈਨੂੰ ਆਵਾਜ਼ ਦੇ ਰਿਹਾ ਹੈ? ਗੰਗਾਦੱਤ ਨੇ ਕਿਹਾ, ਹੇ ਨਾਗ, ਕਦੇ-ਕਦੇ ਉਹ ਆਪਣੇ ਦੁਸ਼ਮਣਾਂ ਨਾਲੋਂ ਵੀ ਵੱਧ ਦੁੱਖ ਪਹੁੰਚਾਉਂਦਾ ਹੈ। ਮੈਂ ਆਪਣੀ ਜਾਤ ਅਤੇ ਰਿਸ਼ਤੇਦਾਰਾਂ ਦੁਆਰਾ ਇੰਨਾ ਜ਼ਲੀਲ ਕੀਤਾ ਹਾਂ ਕਿ ਮੈਨੂੰ ਤੁਹਾਡੇ ਵਰਗੇ ਦੁਸ਼ਮਣ ਕੋਲ ਉਹਨਾਂ ਨੂੰ ਸਬਕ ਸਿਖਾਉਣ ਲਈ ਮਦਦ ਮੰਗਣ ਲਈ ਆਉਣਾ ਪਿਆ ਹੈ। ਤੁਸੀਂ ਮੇਰੀ ਦੋਸਤੀ ਸਵੀਕਾਰ ਕਰੋ। ਸੱਪ ਨੇ ਆਪਣੇ ਸਿਰ ਬਿੱਲ ਵਿੱਚੋਂ ਬਾਹਰ ਕੱਢਿਆ ਤੇ ਕਿਹਾ, ਮਜ਼ਾਕੀਆ, ਮਜ਼ਾ ਕਿਹੋ ਜਿਹਾ ਹੈ? ਗੰਗਾਦੱਤ ਨੇ ਕਿਹਾ, ਮੈਂ ਤੈਨੂੰ ਇੰਨੇ ਡੱਡੂ ਖੁਆਊਂਗਾ ਕਿ ਤੂੰ ਅਜਗਰ ਵਾਂਗ ਮੋਟਾ ਹੋ ਜਾਵੇਂਗਾ। ਸੱਪ ਨੇ ਸ਼ੱਕ ਪ੍ਰਗਟ ਕੀਤਾ, ਮੈਂ ਪਾਣੀ ਵਿੱਚ ਨਹੀਂ ਜਾ ਸਕਦਾ। ਮੈਂ ਡੱਡੂ ਨੂੰ ਕਿਵੇਂ ਫੜਾਂਗਾ?
ਗੰਗਾਦੱਤ ਨੇ ਤਾੜੀ ਮਾਰੀ, "ਨਾਗ ਭਾਈ, ਇਹ ਉਹ ਥਾਂ ਹੈ ਜਿੱਥੇ ਮੇਰੀ ਦੋਸਤੀ ਤੁਹਾਡੇ ਕੰਮ ਆਵੇਗੀ। ਗੁਆਂਢੀ ਰਾਜਿਆਂ ਦੇ ਖੂਹਾਂ 'ਤੇ ਨਜ਼ਰ ਰੱਖਣ ਲਈ ਮੈਂ ਆਪਣੇ ਜਾਸੂਸ ਡੱਡੂਆਂ ਨਾਲ ਗੁਪਤ ਸੁਰੰਗਾਂ ਪੁੱਟੀਆਂ ਹਨ। ਉਹਨਾਂ ਦਾ ਰਸਤਾ ਹਰ ਖੂਹ ਤੱਕ ਜਾਂਦਾ ਹੈ। ਜਿੱਥੇ ਕਿਤੇ ਵੀ ਸੁਰੰਗਾਂ ਮਿਲਦੀਆਂ ਹਨ, ਉੱਥੇ ਇੱਕ ਕੋਠੜੀ ਹੈ। ਤੁਸੀਂ ਉੱਥੇ ਰਹੋ ਅਤੇ ਜਿਹੜਾ ਡੱਡੂ ਮੈਂ ਤੁਹਾਨੂੰ ਖਾਣ ਲਈ ਕਹਾਂ, ਉਹ ਤੁਸੀਂ ਖਾ ਲਓ।" ਨਾਗ ਗੰਗਾਦੱਤ ਨਾਲ ਦੋਸਤੀ ਕਰਨ ਲਈ ਸਹਿਮਤ ਹੋ ਗਿਆ, ਕਿਉਂਕਿ ਉਸ ਦਾ ਇੱਕੋ ਇੱਕ ਫ਼ਾਇਦਾ ਉਸ ਵਿੱਚ ਹੀ ਸੀ। ਜੇਕਰ ਕੋਈ ਮੂਰਖ ਬਦਲੇ ਦੀ ਭਾਵਨਾ ਵਿੱਚ ਅੰਨ੍ਹਾ ਹੋ ਕੇ ਆਪਣੇ ਆਪ ਨੂੰ ਦੁਸ਼ਮਣ ਦੇ ਸਪੁਰਦ ਕਰਨ ਲਈ ਤਿਆਰ ਹੈ, ਤਾਂ ਦੁਸ਼ਮਣ ਇਸ ਦਾ ਫ਼ਾਇਦਾ ਕਿਉਂ ਨਾ ਉਠਾਵੇ? ਨਾਗ ਸੁਰੰਗ ਦੇ ਕਮਰੇ ਵਿੱਚ ਗੰਗਾਦੱਤ ਨਾਲ ਬੈਠ ਗਿਆ। ਗੰਗਾਦੱਤ ਨੇ ਪਹਿਲਾਂ ਸਾਰੇ ਗੁਆਂਢੀ ਡੱਡੂਆਂ ਰਾਜਿਆਂ ਨੂੰ ਅਤੇ ਉਹਨਾਂ ਦੀ ਪਰਜਾ ਨੂੰ ਖਾਣ ਲਈ ਕਿਹਾ। ਕੁਝ ਹਫ਼ਤਿਆਂ ਵਿੱਚ ਸੱਪ ਸੁਰੰਗ ਵਿੱਚ ਦੀ ਲੰਘ ਗਿਆ ਅਤੇ ਬਾਕੀ ਸਾਰੇ ਖੂਹ ਦੇ ਡੱਡੂਆਂ ਨੂੰ ਖਾ ਗਿਆ। ਜਦੋਂ ਸਾਰੇ ਡੱਡੂ ਮੁੱਕ ਗਏ ਤਾਂ ਸੱਪ ਨੇ ਗੰਗਾਦੱਤ ਨੂੰ ਕਿਹਾ, "ਹੁਣ ਮੈਂ ਕਿਸ ਨੂੰ ਖਾਵਾਂ? ਜਲਦੀ ਦੱਸ, 24 ਘੰਟੇ ਪੇਟ ਭਰਿਆ ਰੱਖਣ ਦੀ ਆਦਤ ਬਣ ਗਈ ਹੈ।" ਗੰਗਾਦੱਤ ਨੇ ਕਿਹਾ, "ਹੁਣ ਮੇਰੇ ਖੂਹ ਦੇ ਸਾਰੇ ਸਮਝਦਾਰ ਅਤੇ ਬੁੱਧੀਮਾਨ ਡੱਡੂ ਖਾ ਲਓ।" ਜਦੋਂ ਸਾਰੇ ਬੁੱਧੀਮਾਨ ਡੱਡੂ ਖ਼ਤਮ ਹੋ ਗਏ, ਫਿਰ ਪਰਜਾ ਦੀ ਵਾਰੀ ਸੀ। ਗੰਗਾਦੱਤ ਨੇ ਸੋਚਿਆ ਕਿ ਪਰਜਾ ਇਹੋ ਜਿਹੀ ਹੈ, ਉਹ ਹਰ ਸਮੇਂ ਕਿਸੇ ਨਾ ਕਿਸੇ ਬਾਰੇ ਸ਼ਿਕਾਇਤ ਕਰਦੀ ਰਹਿੰਦੀ ਹੈ। ਸਾਰੀ ਪਰਜਾ ਦਾ ਨਾਸ ਕਰਨ ਤੋਂ ਬਾਅਦ ਸੱਪ ਨੇ ਭੋਜਨ ਮੰਗਿਆ ਤਾਂ ਗੰਗਾਦੱਤ ਨੇ ਕਿਹਾ, "ਨਾਗ ਮਿੱਤਰਾ, ਹੁਣ ਸਿਰਫ਼ ਮੇਰਾ ਪਰਿਵਾਰ ਅਤੇ ਮੇਰੇ ਦੋਸਤ ਬਚੇ ਹਨ। ਖੇਡ ਖ਼ਤਮ ਹੋ ਗਈ ਅਤੇ ਡੱਡੂ ਹਜ਼ਮ ਹੋ ਗਏ।" ਸੱਪ ਨੇ ਆਪਣਾ ਹੁੱਡ ਫੈਲਾਇਆ ਅਤੇ ਚੀਕਣਾ ਸ਼ੁਰੂ ਕਰ ਦਿੱਤਾ, "ਡੱਡੂ, ਮੈਂ ਹੁਣ ਕਿਤੇ ਨਹੀਂ ਜਾ ਰਿਹਾ। ਤੁਸੀਂ ਹੁਣ ਮੇਰੇ ਖਾਣੇ ਦਾ ਇੰਤਜ਼ਾਮ ਕਰੋ, ਨਹੀਂ ਤਾਂ ਹਿੱਸਾ ਸਾਫ਼ ਹੈ।" ਗੰਗਾਦੱਤ ਨੇ ਬੋਲਣਾ ਬੰਦ ਕਰ ਦਿੱਤਾ। ਉਸ ਨੇ ਆਪਣੇ ਦੋਸਤਾਂ ਨੂੰ ਸੱਪ ਨੂੰ ਖੁਆਇਆ ਅਤੇ ਫਿਰ ਉਸ ਦਾ ਪੁੱਤਰ ਸੱਪ ਦੇ ਪੇਟ ਵਿੱਚ ਚਲਾ ਗਿਆ। ਗੰਗਾਦੱਤ ਨੇ ਸੋਚਿਆ ਕਿ ਜੇਕਰ ਮੈਂ ਅਤੇ ਡੱਡੂ ਜਿਉਂਦੇ ਰਹੇ ਤਾਂ ਹੋਰ ਪੁੱਤਰ ਪੈਦਾ ਕਰਨਗੇ। ਬੇਟੇ ਨੂੰ ਖਾਣ ਤੋਂ ਬਾਅਦ ਸੱਪ ਨੇ ਚੀਕਿਆ, "ਹੋਰ ਖਾਣਾ ਕਿੱਥੇ ਹੈ?" ਗੰਗਾਦੱਤ ਨੇ ਡਰਦੇ ਮਾਰੇ ਡੱਡੂ ਵੱਲ ਇਸ਼ਾਰਾ ਕੀਤਾ। ਗੰਗਾਦੱਤ ਨੇ ਆਪਣੇ ਆਪ ਨੂੰ ਸਮਝਾਇਆ, "ਆਓ, ਪੁਰਾਣੇ ਡੱਡੂ ਤੋਂ ਛੁਟਕਾਰਾ ਪਾਈਏ। ਮੈਂ ਇੱਕ ਨਵੇਂ ਨੌਜਵਾਨ ਡੱਡੂ ਨਾਲ ਵਿਆਹ ਕਰਵਾ ਕੇ ਇੱਕ ਨਵੀਂ ਦੁਨੀਆ ਸਥਾਪਿਤ ਕਰਾਂਗਾ।" ਡੱਡੂ ਨੂੰ ਖਾਣ ਤੋਂ ਬਾਅਦ ਸੱਪ ਨੇ ਆਪਣਾ ਮੂੰਹ ਭੋਜਨ ਲਈ ਪਾੜ ਦਿੱਤਾ। ਹੱਥ ਜੋੜ ਕੇ ਗੰਗਾਦੱਤ ਨੇ ਕਿਹਾ, "ਹੁਣ ਸਿਰਫ਼ ਮੈਂ ਹੀ ਰਹਿ ਗਿਆ ਹਾਂ, ਤੁਹਾਡਾ ਦੋਸਤ ਗੰਗਾਦੱਤ। ਹੁਣ ਵਾਪਸ ਚੱਲੋ।" ਨਾਗ ਨੇ ਕਿਹਾ, "ਮਾਟੂ, ਜੋ ਮੇਰਾ ਚਾਚਾ ਹੈ, ਮੈਂ ਉਸ ਨੂੰ ਵੀ ਖਾ ਲਿਆ ਹੈ।" ਸਿੱਖਿਆ: ਅਗਰ ਆਪਣੀ ਚੌਧਰ ਲਈ ਦੁਸ਼ਮਣ ਨਾਲ ਦੋਸਤੀ ਕਰੋਗੇ ਤਾਂ ਇੱਕ ਦਿਨ ਖੁਦ ਹੀ ਦੁਸ਼ਮਣਾਂ ਦੇ ਹੱਥੋਂ ਮੁੱਠੀ ਦੀ ਰਾਖ ਬਣ ਜਾਓਗੇ। ਇਸ ਲਈ ਆਪਣਿਆਂ ਨਾਲ ਹਮੇਸ਼ਾ ਖੁਸ਼ ਅਤੇ ਮਿਲ ਕੇ ਰਹੋ।